ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਵਾਹਿਗੁਰੂ ਜੀ, ਇੱਕ ਬਖਸ਼ਿਸ਼ ਦੀ ਸਟੋਰੀ ਦੱਸਣੀ ਸੀ। ਮੇਰੇ ਦਾਦਾ ਜੀ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਬਿਮਾਰੀ ਰਹਿੰਦੀ ਹੈ। ਸੋ ਹੈ ਨਾ, ਉਹਨਾਂ ਦਾ ਕੀ ਹੈ ਕਿ ਉਹ ਸਟਾਰਟਿੰਗ ਤੋਂ ਉਹਨਾਂ ਨੇ ਕਦੇ ਕੋਈ ਪਾਠ ਜਾਂ ਸਿਮਰਨ ਜਾਂ ਕੁਝ ਵੀ ਨਹੀਂ ਮਤਲਬ ਕੀਤਾ, ਉਹਨਾਂ ਨੂੰ ਇੰਟਰਸਟ ਨਹੀਂ ਸੀ। ਉੱਦਾਂ ਉਹਨਾਂ ਨੇ ਮਤਲਬ ਕੇਸ਼ ਰੱਖੇ ਹੋਏ ਨੇ ਅਤੇ ਉਹ ਮਤਲਬ ਦਾਦਾ ਜੀ ਦਾ ਕੀ ਸੀ ਕਿ ਉਹ ਮਤਲਬ ਉਹ ਨਹੀਂ ਕਰਦੇ ਸੀ ਕਦੇ ਵੀ, ਉਹਨਾਂ ਨੇ ਪਾਠ ਨਹੀਂ, ਕੋਈ ਸਿਮਰਨ ਨਹੀਂ ਕੀਤਾ ਕਦੇ। ਸੋ ਕੀ ਹੋਇਆ ਕੀ ਹੈ ਨਾ, ਜਿਵੇਂ ਸੰਗਤ ਕਹਿੰਦੀ ਨੇ ਕਿ ਆਪਣੇ ਘਰ ਵਾਲਿਆਂ ਦੀ ਅਰਦਾਸ ਕਰਿਆ ਕਰੋ ਕਿ ਕਰਦੇ ਰਹਿੰਦੇ ਜੀਵਾਂ ਨੂੰ ਮਹਾਰਾਜ ਅੰਮ੍ਰਿਤ ਦੀ ਦਾਤਾ ਬਖਸ਼ਣ ਅਤੇ ਨਾਮ ਜਪਾਉਣ। ਅਤੇ ਮੈਨੂੰ ਹਾਲੇ ਇੱਕ ਦੋ ਦਿਨ ਹੀ ਹੋਏ ਹੋਣਗੇ। ਪਹਿਲਾਂ ਮੈਂ ਇੱਕ ਦੋ ਹਫ਼ਤੇ ਪਹਿਲਾਂ ਇੱਕ ਦੋ ਵਾਰੀ ਕੀਤੀ ਸੀ, ਜ਼ੂਮ 'ਤੇ ਵੀ ਕੀਤੀ ਸੀ ਅਤੇ ਚਰਨ ਧੂੜ ਵਿੱਚ ਵੀ ਕੀਤੀ ਸੀ ਗੁਰਦੁਆਰੇ ਜਾ ਕੇ, ਅਤੇ ਵਿੱਚ ਫਿਰ ਨਹੀਂ ਕੀਤੀ। ਫਿਰ ਹੁਣ ਇੱਕ ਦੋ ਦਿਨ ਹੀ ਹੋਏ ਹੋਣੇ ਆ, ਲਗਭਗ ਇੱਕ ਦੋ ਤਿੰਨ ਦਿਨ। ਅਤੇ ਮੈਂ ਹੁਣ ਇੱਕ ਦੋ ਦਿਨਾਂ ਤੋਂ ਅਰਦਾਸ ਫਿਰ ਤੋਂ ਕਰ ਰਿਹਾ ਚਰਨ ਧੂੜ ਵਿੱਚ ਅਤੇ ਜ਼ੂਮ 'ਤੇ ਵੀ ਚੈਟ 'ਤੇ ਪਾ ਰਿਹਾ, ਕਿਉਂਕਿ ਉਹ ਕਾਫੀ ਲੋਕੀ ਦੇ ਹੈਂਡ ਰੇਜ਼ ਹੁੰਦੇ ਹੈ, ਤਾਂ ਹਰ ਵਾਰੀ ਵਾਰੀ ਆਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ। ਅਤੇ ਮੈਂ ਬਸ ਚੈਟ 'ਤੇ ਪਾ ਦਿੰਦਾ ਅਰਦਾਸ ਅਤੇ ਚਰਨ ਧੂੜ ਵਿੱਚ ਕਰ ਰਿਹਾ। ਇੱਕ ਦੋ ਦਿਨ ਹੀ ਹੋਏ ਨੇ ਹਾਲੇ। ਅਤੇ ਵਾਹਿਗੁਰੂ ਜੀ, ਇੱਕ ਦੋ ਦਿਨ ਵਿੱਚ ਹੀ ਮਤਲਬ ਇਹ ਹੈ ਕਿ ਅੱਜ ਜਿਵੇਂ ਥੋੜ੍ਹੇ ਬਿਮਾਰ ਰਹਿੰਦੇ ਨਾ ਦਾਦਾ ਜੀ, ਸੋ ਉਹਨਾਂ ਨੂੰ ਜਦੋਂ ਅੱਜ ਦਰਦ ਉੱਠੀ ਅਤੇ ਨੋਰਮਲੀ ਜਿਵੇਂ ਦਰਦ ਹੁੰਦੀ ਨਾ, ਅਤੇ ਖਾਲੀ ਮਤਲਬ ਦਰਦ ਜਦੋਂ ਉੱਠਦੀ ਹੈ ਤਾਂ ਚਿੱਲਾਉਂਦੇ ਹੈ ਜਾਂ ਹਾਏ ਹਾਏ ਇੱਦਾਂ ਮਤਲਬ ਕੁਛ ਕਰਦੇ ਹੈ। ਅੱਜ ਪਹਿਲੀ ਵਾਰ ਜਦੋਂ ਉਹਨਾਂ ਨੂੰ ਦਰਦ ਉੱਠੀ ਤਾਂ ਇੱਕਦਮ ਉਹਨਾਂ ਨੇ ਜ਼ੋਰ ਨਾਲ ਵਾਹਿਗੁਰੂ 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 ਵਾਹਿਗੁਰੂ, ਮਤਲਬ ਤਿੰਨ ਚਾਰ ਵਾਰੀ, ਪੰਜ ਵਾਰੀ ਉਹਨਾਂ ਨੇ ਆਪੇ ਹੀ ਵਾਹਿਗੁਰੂ ਵਾਹਿਗੁਰੂ ਬੋਲਾ। ਅਤੇ ਮਤਲਬ ਮੈਂ ਉਸ ਟਾਈਮ ਪ੍ਰਸ਼ਾਦਾ ਛਕ ਰਿਹਾ ਸੀ, ਸ਼ਾਮ ਦਾ ਹੀ ਟਾਈਮ ਸੀ, ਅਤੇ ਮੈਂ ਉਹਨਾਂ ਦੇ ਰੂਮ ਤੋਂ ਆਵਾਜ਼ ਆਈ ਇੱਕਦਮ ਨਾ ਜ਼ੋਰ ਨਾਲ ਵਾਹਿਗੁਰੂ ਵਾਹਿਗੁਰੂ ਉਹਨਾਂ ਨੇ ਬੋਲਿਆ ਅਤੇ ਮੈਂ ਸ਼ੌਕ ਹੋ ਗਿਆ, ਪਤਾ ਨਹੀਂ ਕਿਉਂਕਿ ਪਹਿਲੀ ਵਾਰੀ ਮੈਂ ਸੁਣਿਆ ਉਹਨਾਂ ਨੂੰ। ਮਤਲਬ ਉੱਦਾਂ ਵੀ ਦਰਦ ਦੇ ਮਾਰੇ ਚਿੱਲਾਉਂਦੇ ਆ ਕਦੇ ਕਦੇ, ਬਟ ਵਾਹਿਗੁਰੂ ਵਾਹਿਗੁਰੂ ਕਦੇ ਨਹੀਂ ਬੋਲਿਆ, ਪਹਿਲੀ ਵਾਰੀ ਬੋਲਿਆ ਸੀ। ਅਤੇ ਮਤਲਬ ਮੈਂ ਇਹੀ ਕਹਿ ਰਿਹਾ ਵਾਹਿਗੁਰੂ ਜੀ ਕਿ ਚਰਨ ਧੂੜ ਵਿੱਚ ਅਰਦਾਸ ਕਰਨ ਦੀ ਬਹੁਤ ਬੜੀ ਵੈਲਿਊ ਹੈ, ਬਹੁਤ ਪਾਵਰ ਹੈ ਵਾਹਿਗੁਰੂ ਜੀ, ਕਿਉਂਕਿ ਸੰਗਤ ਮੇਨ ਗੱਲ ਹੈ ਕਿ ਸੰਗਤ ਸਾਨੂੰ ਗਾਈਡ ਕਰ ਰਹੀ ਹੈ। ਮੇਨ ਗੱਲ ਤਾਂ ਇਹ ਹੈ ਕਿ ਜੋ ਵੀ ਸੰਗਤ ਕਹਿ ਰਹੀ ਹੈ, ਆਪਾਂ ਬਸ ਚੁੱਪਚਾਪ, ਆਪਾਂ ਹੈ ਨਾ ਜ਼ਿਆਦਾ ਕੁਐਸਚਨ ਨਾ ਕਰੀਏ ਕਿ ਇੱਦਾਂ ਕਿਉਂ, ਉੱਦਾਂ ਕਿਉਂ ਕਰਨਾ ਹੈ, ਚਰਨ ਧੂੜ ਵਿੱਚ ਹੀ ਕਿਉਂ ਕਰਨੀ ਹੈ, ਹੈ ਨਾ। ਅਤੇ ਇਹ ਕਿ ਬਸ ਚੁੱਪਚਾਪ ਜਿਵੇਂ ਆਪਾਂ ਸੰਗਤ ਦੀ ਬਸ ਚੁੱਪਚਾਪ ਗੱਲ ਮੰਨ ਲਈ ਨਾ, ਅਤੇ ਫਿਰ ਉਹਦਾ ਪ੍ਰੈਕਟੀਕਲ ਜਦੋਂ ਫਿਰ ਉਹਦਾ ਫਿਰ ਰਿਜ਼ਲਟ ਵੀ ਮਿਲ ਜਾਂਦਾ ਹੈ। ਹੁਣ ਮੈਨੂੰ ਵੀ ਮਤਲਬ ਪਹਿਲਾਂ ਜਿਵੇਂ ਹੈ ਨਾ, ਮਤਲਬ ਮੈਨੂੰ ਵੀ ਇੱਕਦਮ ਮੈਂ ਜਿਵੇਂ ਸੰਗਤ ਨੇ ਬੋਲਿਆ ਕਿ ਵੀ ਅਰਦਾਸ ਕਰੋ ਤੇ ਮੈਂ ਅਰਦਾਸ ਕੀਤੀ। ਹੁਣ ਜਦੋਂ ਹੁਣ ਪ੍ਰੈਕਟੀਕਲ ਹੋਇਆ ਤੇ ਫਿਰ ਹੁਣ ਜੋ ਹੈ ਮੈਨੂੰ ਹੈ ਨਾ ਹੋਰ ਜ਼ਿਆਦਾ ਮੇਰਾ ਭਰੋਸਾ ਵਧ ਗਿਆ ਕਿ ਹਾਂ, ਐਕਚੁਅਲੀ ਇਹ ਚੀਜ਼ ਵਰਕ ਕਰਦੀ ਹੈ, ਕਿਉਂਕਿ ਉਹ ਪ੍ਰੈਕਟੀਕਲ ਹੋਏ ਤਾਂ ਹੀ ਭਰੋਸਾ ਹੋਰ ਸਟਰੋਂਗ ਹੁੰਦਾ ਹੈ। ਤੇ ਇਹੀ ਹੈ ਕਿ ਬਸ ਜਿਵੇਂ ਜ਼ੂਮ ਤੇ ਵੀ ਅਗਰ ਤੁਸੀਂ ਕੋਈ ਨਹੀਂ ਅਨਮਿਊਟ ਕਰਕੇ ਅਰਦਾਸ ਕਰਨਾ ਚਾਹੁੰਦਾ ਹੈ, ਹੈ ਨਾ, ਜਾਂ ਪਰਸਨਲ ਕੋਈ ਅਰਦਾਸ ਹੈ, ਆਪਾਂ ਚੈਟ ਤੇ ਪਾ ਦਈਏ। ਚੈਟ ਤੇ ਬੜੇ ਜਣੇ ਆਪਣੀ ਅਰਦਾਸ ਪਾ ਰਹੇ ਹੁੰਦੇ ਤੇ ਹੈ ਨਾ, ਆਰਾਮ ਨਾਲ ਆਪਣਾ ਚੈਟ ਤੇ ਆਪਾਂ ਅਰਦਾਸ ਪਾ ਸਕਦੇ ਹਾਂ। ਤੇ ਚਰਨਧੂੜ ਵਿੱਚ ਵੀ ਵਾਹਿਗੁਰੂ ਗੁਰਦੁਆਰੇ ਆਪਾਂ ਜਾਂਦੇ ਹਾਂ, ਕਿੱਥੇ ਵੀ ਸੰਗਤ ਹੁੰਦੀ ਉੱਧਰ ਜਾਂਦੇ, ਚਰਨਧੂੜ ਵਿੱਚ ਅਰਦਾਸ, ਚਰਨਧੂੜ ਲਾ ਕੇ ਆਪਣੇ ਮੱਥੇ ਤੇ, ਤੇ ਫਿਰ ਅਰਦਾਸ ਕਰੋ, ਉਹਦਾ ਰਿਜ਼ਲਟ ਬਹੁਤ ਹੈ। ਤੇ ਮੈਨੂੰ ਇਹ ਵੀ ਮਨ 'ਚ ਆਇਆ ਸੀ ਕਿ ਮੈਨੂੰ ਪੁੱਛ ਰਹੇ ਸੀ ਕਿ ਹੁਣ ਕਿਉਂਕਿ ਬਿਮਾਰ ਰਹਿੰਦੇ ਤੇ ਮੈਨੂੰ ਪੁੱਛ ਰਹੇ ਸੀ ਵੀ ਇਹਦਾ ਕੀ ਇਲਾਜ ਹੈ, ਕੀ ਕਰਾਂ, ਕਿਉਂਕਿ ਦਵਾਈਆਂ ਬਹੁਤਾ ਕੰਮ ਨਹੀਂ ਕਰ ਰਹੀ ਹੁਣ। ਬਹੁਤ ਦਵਾਈਆਂ ਲੈਂਦੇ, ਫਿਰ ਵੀ ਉਹਦੇ ਬਾਵਜੂਦ ਵੀ ਆ ਮਤਲਬ ਕਾਫੀ ਬਿਮਾਰ ਰਹਿੰਦੇ। ਤੇ ਮੈਨੂੰ ਪੁੱਛ ਰਹੇ ਮੈਨੂੰ ਕਿ ਤੂੰ ਕੁਝ ਦੱਸ ਦੇ ਕਿ ਕੀ ਕਰਾਂ। ਤੇ ਮਤਲਬ ਮੇਰੇ ਮਨ ਵਿੱਚ ਤਾਂ ਆਇਆ ਮੈਂ ਉਹਨਾਂ ਨੂੰ ਬੋਲਾਂ ਕਿ ਤੁਸੀਂ ਵਾਹਿਗੁਰੂ ਵਾਹਿਗੁਰੂ ਜਪ ਲਿਆ ਕਰੋ, ਬਟ ਮੈਂ ਬੋਲਿਆ ਨਹੀਂ, ਕਿਉਂਕਿ ਮੈਂ ਪਹਿਲਾਂ ਕਾਫੀ ਟਾਈਮ ਪਹਿਲਾਂ ਇੱਕ ਵਾਰ ਬੋਲਿਆ ਸੀ, ਬਟ ਉਹ ਚੀਜ਼ ਵਰਕ ਨਹੀਂ ਕੀਤੀ। ਤੇ ਮਹਾਰਾਜ ਨੇ ਮੈਨੂੰ ਅੰਦਰੋਂ ਐਂ ਹੀ ਸਮਝਾਇਆ ਕਿ ਪੁੱਤਰ ਤੂੰ ਨਾ ਕੁਛ ਕਹਿ, ਤੂੰ ਚੁੱਪ ਰਹਿ ਬਸ, ਜਿਹੜਾ ਇਹਨੂੰ ਜਿਹੜਾ ਸਮਝਾਉਣਾ ਹੈ ਜੋ ਵੀ ਤੇਰੇ ਦਾਦਾ ਨੂੰ ਕਿ ਵਾਹਿਗੁਰੂ ਜਪਣਾ ਹੈ ਜੋ ਵੀ, ਉਹ ਮੈਂ ਆਪੇ ਹੀ ਕਰ ਲਾਂਗਾ, ਤੂੰ ਆਪਣਾ ਕੰਮ ਕਰ, ਤੇਰਾ ਕੰਮ ਹੈ ਤੂੰ ਆਪਣਾ ਆਪਣੇ ਸਿਮਰਨ ਤੇ ਆਪਣੀ ਸੁਰਤੀ ਤੇ ਕਨਸੈਂਟਰੇਟ ਕਰ, ਤੇ ਬਾਕੀ ਆਪਣਾ ਤੂੰ ਅਰਦਾਸ ਕਰ ਲੈ, ਤੈਨੂੰ ਕੁਛ ਕਰਨਾ ਹੀ ਹੈ ਨਾ ਅਗਰ ਫੈਮਿਲੀ ਵਾਸਤੇ ਤੇ ਬਸ ਅਰਦਾਸ ਕਰ, ਤੂੰ ਆਪਣੇ ਤਰਫੋਂ ਕੋਈ ਇਨੀਸ਼ੀਏਟਿਵ ਨਾ ਲੈ, ਉਹ ਜਿਹੜਾ ਗਰਾਊਂਡ ਲੈਵਲ ਦਾ ਵਰਕ ਹੈ ਨਾ ਉਹ ਮੈਂ ਆਪੇ ਹੀ ਕਰ ਲਾਂਗਾ, ਉਹ ਤੈਨੂੰ ਕਰਨ ਦੀ ਕੁਛ ਲੋੜ ਨਹੀਂ ਹੈ। ਤੇ ਹੋਇਆ ਵੀ ਤੇਰੇ ਵਾਸਤੇ ਕੋਈ ਕੰਮ ਤੇ ਮੈਂ ਆਪੇ ਦੱਸਾਂਗਾ, ਹਾਲੇ ਕੁਛ ਨਹੀਂ ਤੇਰੇ ਵਾਸਤੇ, ਹੈ ਨਾ। ਤੂੰ ਹਾਲੇ ਬਸ ਆਪਣਾ ਹੀ ਜਿਹੜਾ ਸਿਮਰਨ ਹੈ, ਸੁਰਤੀ ਆਪਣੇ ਉਹਦੇ ਉੱਤੇ ਧਿਆਨ ਦੇ, ਸੰਗਤ ਕਰ ਤੇ ਅਰਦਾਸ ਕਰੀ ਜਾ। ਤੇ ਬਸ ਵਾਹਿਗੁਰੂ ਜੀ ਇਹੀ ਦੱਸਣਾ ਸੀ ਕਿ ਬੜੀ ਤਾਕਤ ਹੈ, ਕਿਉਂਕਿ ਸੰਗਤ ਇੱਕ ਤੇ ਸੰਗਤ ਦੇ ਬਚਨ ਹੈ, ਇੱਕ ਸੰਗਤ ਨੂੰ ਵੀ ਕਿਸਨੇ, ਸੰਗਤ ਨੂੰ ਵੀ ਤੇ ਗੁਰੂ ਸਾਹਿਬ ਨੇ ਦੱਸਿਆ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਨੇ ਸਮਝਾਇਆ ਹੈ। ਅੱਛਾ ਫਿਰ ਪ੍ਰੈਕਟੀਕਲ ਵੀ ਨੇ ਸਾਰਿਆਂ ਦੇ, ਹੈ ਨਾ। ਤੇ ਉਹ ਬੇਸਿਕਲੀ ਜਦੋਂ ਗੁਰੂ ਸਾਹਿਬ ਜੀ ਜੋ ਸਾਨੂੰ ਸਮਝਾ ਰਹੇ ਨਾ, ਆਪਾਂ ਬਸ ਉਹਨੂੰ ਮੰਨ ਲਈਏ ਚੁੱਪਚਾਪ, ਤੇ ਫਿਰ ਆਪੇ ਸਾਨੂੰ ਰਿਜ਼ਲਟ ਵੀ ਦਿਸ ਜਾਂਦਾ ਹੈ। ਤੇ ਇਹੀ ਹੈ ਵਾਹਿਗੁਰੂ ਜੀ, ਇਹ ਸਟੋਰੀ ਸੀ, ਮੈਂ ਕਿਹਾ ਮਹਾਰਾਜ ਸੁਣਾ ਦੇਵਾਂ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।